ਅੱਜ ਤੁਹਾਨੂੰ ਬੜਾ ਕਲੀਅਰ ਕਰ ਦੇਣਾ ਚਾਹੁੰਦਾ, ਆਮ ਆਦਮੀ ਪਾਰਟੀ ਦੀ ਸੋਚ, Punjab ਸਰਕਾਰ ਦੀ ਸੋਚ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸੋਚ, Bhagwantmann ਜੀ ਦੀ ਸੋਚ, ਸਾਡਾ ਮਕਸਦ ਅੱਜ ਇੱਥੇ ਇਕੱਠੇ ਹੋਣ ਦਾ ਉਹ ਇੱਕੋ ਹੀ ਹੈ ਕਿ Punjab ਘੁੱਗ ਵਸਦਾ ਰਹੇ। Punjab ਦੇ ਵਿੱਚ ਇੱਕ ਵੱਡੀ ਮੁਹਿੰਮ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਚਾਹੇ ਅੱਤਵਾਦੀ ਨੇ, ਚਾਹੇ ਗੈਂਗਸਟਰ ਨੇ ਤੇ ਚਾਹੇ ਡਰੱਗ ਮਾਫੀਆ ਵਾਲੇ ਨੇ, ਉਹਨਾਂ ਸਾਰਿਆਂ ਦਾ ਇੱਕ ਨਾਪਾਕ ਗੱਠਜੋੜ ਹੈ ਜਿਹੜਾ ਉਹ ਉਹ ਬਣਿਆ ਹੋਇਆ ਹੈ। ਅੱਜ ਜਿਸ ਡੇਢ ਮਹੀਨੇ ਬਾਅਦ, ਡੇਢ ਮਹੀਨੇ ਦੇ ਵਿੱਚ ਜਦੋਂ ਦੀ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਹੈ, ਅੱਜ ਨਸ਼ਿਆਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕਟੌਤੀ ਹੋ ਰਹੀ ਹੈ। ਅੱਜ ਗੈਂਗਸਟਰਾਂ ਦਾ ਐਨਕਾਊਂਟਰ ਹੋ ਰਿਹਾ ਹੈ, ਅੱਜ ਡਰੱਗ ਸਮਗਲਰਾਂ ਦਾ ਐਨਕਾਊਂਟਰ ਹੋ ਰਿਹਾ ਹੈ, ਕਿਉਂਕਿ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਕਿ ਇਹ ਲੋਕ ਆਪਦੇ ਆਪਦੀ ਕਾਲੀ ਕਮਾਈ ਦੇ ਲਈ Punjab ਦੇ ਨੌਜਵਾਨਾਂ ਦੇ ਨਸਾਂ ਦੇ ਵਿੱਚ ਜ਼ਹਿਰ ਦੇ ਟੀਕੇ ਨੇ ਜਿਹੜੇ ਉਹ ਲਾਉਣ। ਅੱਜ ਉਦੋਂ ਜੋ ਉਹਨਾਂ ਦੇ ਉੱਪਰ ਜਦੋਂ ਕੋਈ ਕੋਈ ਕਾਰਵਾਈ ਹੋ ਰਹੀ ਹੈ ਤੇ ਉਹਦੀ ਉਧਰ ਬੈਠਾ ਪੰਨੂ ਬੋਲ ਪੈਂਦਾ, ਗੁਰਪਤਵੰਤ ਪੰਨੂ, ਕਿ Punjab ਦੇ ਵਿੱਚ ਅਸੀਂ ਅੱਗ ਲਾ ਦਾਂਗੇ ਜੀ, Punjab 'ਚ ਅੰਬੇਦਕਰ ਦੇ ਬੁੱਤ ਢਾਹ ਦਿਓ ਜੀ, ਤੇ ਉਹ ਦੂਜੇ ਪਾਸੇ ਤੇ ਪ੍ਰਤਾਪ ਬਾਜਵੇ ਹੁਣੀ ਬੋਲ ਪੈਂਦੇ। ਮੈਨੂੰ ਤਾਂ ਸਮਝ ਨਹੀਂ ਆ ਰਹੀ ਕਿ ਇਹ ਲੀਡਰ ਇਹਨਾਂ ਨੂੰ ਲੋਕਾਂ ਨੇ ਬਣਾ ਕਿਵੇਂ ਦਿੱਤਾ। ਸੋ ਮੇਰੀ ਅੱਜ ਮੇਰੇ ਵੀਰੋ ਬੜੀ ਸਪਸ਼ਟ ਗੱਲ ਹੈ, ਪ੍ਰਤਾਪ ਬਾਜਵਾ ਜੀ, ਗੱਲ ਲੜ ਬੰਨ ਲਓ, ਗੱਲ ਪੱਲੇ ਬੰਨ ਲਓ। ਜੇ ਤੁਸੀਂ ਇਹ ਕਹਿ ਕੇ ਕਿ ਜੀ ਮੈਂ ਕਹਿ ਦਿੱਤਾ ਪਰ ਮੈਂ ਸੋਰਸ ਨਹੀਂ ਦੱਸਦਾ ਹੈਗਾ, ਸੋਰਸ ਤਾਂ ਭਰਾਵਾ ਕੀ ਹੈ ਤੇਰੇ ਗਲ ਦੇ ਵਿੱਚ, ਹਲਕ ਦੇ ਵਿੱਚ ਹੱਥ ਕਢਾ ਕੇ Punjab ਸਰਕਾਰ ਤੇ ਪੁਲਿਸ ਕਢਾ ਕੇ ਲਿਆਊ, ਇਹ ਤਾਂ ਵਹਿਮ ਦੂਰ ਕਰ ਦੇ ਤੂੰ, ਇਹ ਤਾਂ ਵਹਿਮ ਦੂਰ ਕਰ ਦੇ। ਪਰ ਅਸੀਂ Punjab ਦੇ ਲੋਕਾਂ ਦੀ ਜ਼ਿੰਦਗੀ ਦੇ ਨਾਲ, ਉਹਨਾਂ ਦੀ ਸੇਫਟੀ ਸਿਕਿਉਰਿਟੀ ਨਾਲ ਅਸੀਂ ਖਿਲਵਾੜ ਨਹੀਂ ਹੋਣ ਦੇਣਾ। ਗੱਲਾਂ ਮੁੱਕਦਿਆਂ ਦੋ ਹੀ ਨੇ ਬਾਜਵਾ ਸਾਹਿਬ। ਮੈਂ ਹੁਣੇ ਮੈਨੂੰ ਅੱਜ ਕੋਈ ਸਾਡਾ ਮਕਸਦ ਇੱਥੇ ਮੇਰੇ ਵੀਰੋ ਕੋਈ ਕੋਈ ਸ਼ੋਅ ਆਫ ਸਟਰੈਂਥ ਨਹੀਂ ਹੈਗਾ, ਕੋਈ ਤਾਕਤ ਦੀ ਨੁਮਾਇਸ਼ ਕਰਨ ਦਾ ਨਹੀਂ ਹੈਗਾ, ਕੋਈ ਵੱਡਾ ਜਲਸਾ ਜਲੂਸ ਕਰਨ ਦਾ ਨਹੀਂ ਹੈਗਾ, ਕੋਈ ਮੋਹਾਲੀ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਸਾਡਾ ਕੋਈ ਮਕਸਦ ਪਰਪਸ ਨਹੀਂ ਹੈਗਾ ਕਿ ਅਸੀਂ ਕੋਈ ਕਿਸੇ ਨੂੰ ਪ੍ਰੋਟੈਸਟ ਕਰੀਏ, ਮਾਰਚ ਕਰੀਏ, ਕੋਈ ਬੈਰੀਕੇਡ ਤੋੜੀਏ, ਕੋਈ ਕਿਸੇ ਆਮ ਰਾਹਗੀਰ, ਆਮ ਨਾਗਰਿਕ ਨੂੰ ਪਰੇਸ਼ਾਨੀ ਹੋਵੇ। ਸਾਡਾ ਕੋਈ ਮਕਸਦ ਨਹੀਂ ਹੈਗਾ। ਅੱਜ ਸਿਰਫ ਔਰ ਸਿਰਫ ਬਾਜਵਾ ਸਾਹਿਬ, ਕਾਂਗਰਸ ਪਾਰਟੀ ਵਾਲਿਓ, ਇਹ ਤੁਹਾਡੇ ਲਈ ਟ੍ਰੇਲਰ ਹੈ। ਇਹ ਤਾਂ ਹਜੇ ਇਹ ਤਾਂ ਹਜੇ ਮੁੱਠੀ ਭਰ ਚੰਦ ਸਾਥੀ ਨੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਉਹ Punjab ਦੇ ਵਿੱਚੋਂ ਇਕੱਠੇ ਹੋਏ ਨੇ। ਜਾਂ ਤਾਂ ਗੱਲਾਂ ਦੋ ਹੀ ਮੁੱਕਣਗੀਆਂ ਬਾਜਵਾ ਸਾਹਿਬ, ਜਾਂ ਤਾਂ ਸੋਰਸ ਕੀ ਹੈ ਤੁਹਾਡਾ ਕਿ ਬੱਤੀ ਬੰਬ, ਜੇ ਤੁਹਾਨੂੰ ਇਹ ਪਤਾ ਵੀ ਆਏ ਹੋਏ ਪਏ ਨੇ ਤੇ ਲਾਈਵ ਪਏ ਨੇ, ਬੱਤੀ ਬੰਬ ਕਿੱਥੇ ਪਏ ਨੇ ਇਹ ਵੀ ਤੁਹਾਨੂੰ ਪਤਾ ਹੋਊਗਾ, ਇਹ ਦੱਸ ਦਿਓ, ਤੇ ਉਹਨਾਂ ਦੇ ਟਾਰਗੇਟ ਤੇ ਕੌਣ ਕੌਣ ਹੈ ਇਹ ਪਤਾ ਹੋਊਗਾ, ਇਹ ਵੀ ਦੱਸ ਦਿਓ। ਜਾਂ ਤਾਂ ਸਹੀ ਤਰੀਕੇ ਨਾਲ Punjab police ਨੂੰ, ਇੰਟੈਲੀਜੈਂਸ ਏਜੰਸੀਆਂ ਨੂੰ ਜਾਂ ਤਾਂ ਸਾਰੀ ਦੀ ਸਾਰੀ ਜਾਣਕਾਰੀ ਦੇ ਦਿਓ, ਤੇ ਜੇ ਜੇ ਇਹ ਤੁਸੀਂ ਕਹਿੰਦੇ ਹੋ ਆ ਹੁਣ ਕਹਿੰਦੇ ਜੀ ਉਸ ਦਿਨ ਕਿ ਮੇਰੇ ਆਪਣੇ ਇੰਟੈਲੀਜੈਂਸ ਏਜੰਸੀਆਂ ਦੇ ਭਾਈ ਨਾ ਕੇਂਦਰ ਵਾਲਿਆਂ ਨੇ ਸਾਡੇ ਨਾਲ ਕੋਈ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ, ਨਾ Punjab ਦੇ ਮੁੱਖ ਮੰਤਰੀ ਹੋਮ ਮਿਨਿਸਟਰ ਨੂੰ ਪਤਾ ਹੈ, ਨਾ Punjab ਪੁਲਿਸ ਨੂੰ, ਇੰਟੈਲੀਜੈਂਸ ਏਜੰਸੀਆਂ ਨੂੰ ਪਤਾ, ਤੁਹਾਨੂੰ ਇਕੱਲੇ ਨੂੰ ਕਿੱਥੋਂ ਪਤਾ ਲੱਗ ਗਈ? ਤੇ ਜੇ ਕੇਂਦਰ ਵਾਲਿਆਂ ਨੇ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਤੇ ਫਿਰ ਇਹਦਾ ਮਤਲਬ ਇਹ ਹੋਇਆ ਕਿ ਬਾਜਵਾ ਤੇ ਭਾਜਪਾ ਬਾਜਵਾ ਤੇ ਭਾਜਪਾ ਦੋਏ ਰਲੇ ਹੋਏ ਨੇ ਤੇ ਦੋਏ ਰਲ ਕੇ Punjab ਦਾ ਮਾਹੌਲ ਜਿਹੜਾ ਉਹ ਖਰਾਬ ਕਰਨਾ ਚਾਹੁੰਦੇ ਨੇ। ਇਹ ਤਾਂ ਨਹੀਂ ਮਿੱਤਰੋ ਚੱਲਣ ਦੇਣਾ, ਇਹ ਤਾਂ ਨਹੀਂ ਮਿੱਤਰੋ ਚੱਲਣ ਦੇਣਾ ਜਮਾਂ ਹੀ। ਸੋ ਬਾਜਵਾ ਸਾਹਿਬ, ਅੱਜ ਤੁਹਾਨੂੰ ਅੱਜ ਅਸੀਂ ਇੱਕ ਸਿੰਪਲ ਦੋ ਲਫ਼ਜ਼ੀ ਵਾਰਨਿੰਗ ਹੈ ਜਿਹੜੀ ਉਹ ਦੇ ਕੇ ਛੱਡਦੇ ਹਾਂ, ਆਪਦਾ ਧਰਨਾ ਇੱਥੋਂ ਅਸੀਂ ਸਮਾਪਤ ਕਰਾਂਗੇ। ਆ ਹੁਣੇ ਮੈਨੂੰ ਨਹੀਂ ਤਾਂ ਚੱਲਣਾ ਤਾਂ ਬਾਜਵੇ ਦੀ ਕੋਠੀ ਵੱਲ ਨੂੰ ਸੀਗਾ, ਆ ਹੁਣੇ ਮੈਨੂੰ ਮੀਡੀਆ ਵਾਲੇ ਸਾਥੀ ਪੁੱਛਦੇ, ਕਹਿੰਦੇ ਜੀ ਬਾਜਵਾ ਸਾਹਿਬ ਦਾ ਹੁਣੇ ਹੁਣੇ ਪਤਾ ਲੱਗਿਆ ਕਿ ਦੋ ਦੋ ਵਜੇ ਉਹ Punjab ਦੇ ਇੰਟੈਲੀਜੈਂਸ ਆਫਿਸ ਦੇ ਵਿੱਚ ਬਿਆਨ ਦਰਜ ਕਰਾ ਰਹੇ ਨੇ। ਮੈਂ ਕਿਹਾ ਬੜੀ ਛੇਤੀ ਲੱਤਾਂ ਕੰਬੀਆਂ, ਹਜੇ ਤਾਂ ਥੋੜੇ ਜਿਹੇ ਬੰਦੇ ਇਕੱਠੇ ਹੋਏ ਨੇ। ਸੋ ਇਸ ਕਰਕੇ ਸੋ ਇਸ ਕਰਕੇ ਅੱਜ ਆਪਾਂ ਇਹਦੀ ਸਮਾਪਤੀ ਇੱਥੇ ਕਰਾਂਗੇ। ਪਰ ਦੋ ਚੀਜ਼ਾਂ ਨੇ ਬਾਜਵਾ ਸਾਹਿਬ, ਗੱਲਾਂ ਦੋ ਹੀ ਮੁੱਕਣੀਆਂ ਨੇ। ਨੰਬਰ ਇੱਕ, ਜਾਂ ਤਾਂ ਸਾਰੀ ਦੀ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਉਹ Punjab ਸਰਕਾਰ ਨੂੰ ਤੇ Punjab ਨੂੰ ਪੁਲਿਸ ਨੂੰ ਦੇ ਦਿਓ, ਤੇ ਜੇ ਤੁਸੀਂ ਇਹ ਗੱਲ ਜੇ ਤੁਸੀਂ ਇਹ ਗੱਲ ਇਹ ਕਹਿੰਦੇ ਹੋ ਜਾਂ ਤੁਹਾਡੇ ਕਾਂਗਰਸ ਵਾਲੇ ਇਹ ਕਹਿੰਦੇ ਨੇ ਵੀ ਇਹ ਤਾਂ ਜੀ ਉਹੀ ਬਾਜਵਾ ਸਾਹਿਬ ਨੇ ਕਹਿਤੀ, ਇਹ ਤਾਂ ਝੂਠ ਸੀਗਾ, ਤੇ ਸਾਰੇ Punjab ਦੇ ਮੂਹਰੇ ਕੰਨ ਫੜ ਕੇ ਬਾਜਵਾ ਸਾਹਿਬ ਮਾਫੀ ਮੰਗੋ ਕਿ ਮੈਂ ਦਹਿਸ਼ਤ ਫੈਲਾਉਣ ਦੀ Punjab ਦੇ ਵਿੱਚ ਕੋਸ਼ਿਸ਼ ਕੀਤੀ ਹੈ। ਇਹ ਇਹ ਕੰਮ, ਇਹ ਰਾਜਨੀਤੀ ਹੈ ਜਿਹੜੀ, ਇਹ ਐ ਨਹੀਂ ਤੁਹਾਡੀ ਅਸੀਂ ਹਲਕੀ ਆਪਦੀ ਗਰੀ ਗਿਰੀ ਹੋਈ ਔਰ ਮਰੀ ਹੋਈ ਰਾਜਨੀਤੀ ਚਮਕਾਉਣ ਦੇ ਲਈ ਜੇ ਤੁਸੀਂ ਇਹੋ ਜਿਹੀ ਬਿਆਨਬਾਜ਼ੀਆਂ ਕਰੋਗੇ ਤੇ ਇਹ ਨਹੀਂ ਬਰਦਾਸ਼ਤ ਹੋਣਾ ਹੈਗਾ। ਸੋ ਮੇਰੇ ਵੀਰੋ, ਤੁਹਾਡਾ ਬਹੁਤਾ ਸਮਾਂ ਨਾ ਲੈਂਦਾ ਹੋਇਆ ਅੱਜ ਫੇਰ ਇੱਥੇ ਪਹੁੰਚਣ ਦੇ ਉੱਪਰ ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਹੈ। ਮੈਂ ਤੁਹਾਨੂੰ ਹੁਣੇ ਹੋਕਾ ਦੇ ਦਿੰਦਾ ਕਿ ਅੱਜ ਦਾ ਸਿਰਫ ਔਰ ਸਿਰਫ ਇਹ ਇੱਕ ਟਰਾਇਲ ਸੀਗਾ, ਇਹ ਕੋਈ ਸ਼ੋਅ ਆਫ ਸਟਰੈਂਥ ਨਹੀਂ ਸੀ, ਤਾਕਤ ਦਾ ਮੁਜ਼ਾਹਰਾ ਨਹੀਂ ਸੀਗਾ। ਇਹ ਮਾੜਾ ਜਿਹਾ ਇੱਕ ਇੱਕ ਪ੍ਰੋਗਰਾਮ ਬਣਾਇਆ ਸੀਗਾ ਕਿ ਬਾਜਵੇ ਦੀ ਕੋਠੀ ਨੂੰ ਘੇਰਨਾ, ਪਰ ਜਦੋਂ ਹੁਣ ਪਤਾ ਲੱਗਿਆ ਕਿ ਇੰਨੇ ਕੁ ਬੰਦੇ ਦੇਖ ਕੇ ਉਹ ਚੱਲੇ ਨੇ ਬਿਆਨ ਦਰਜ ਕਰਾਉਣ, ਤੇ ਬਾਜਵਾ ਸਾਹਿਬ ਜਾਂ ਤਾਂ ਬਿਆਨ ਦਰਜ ਕਰਾਓ, ਕੋਆਪਰੇਟ ਕਰਾਓ, ਨਹੀਂ ਤੁਹਾਡੇ ਤੁਹਾਨੂੰ ਘਰੋਂ ਨਿਕਲਣਾ ਜਿਹੜਾ ਉਹ ਅਸੀਂ ਉਹ ਦੁਸ਼ਵਾਰ ਕਰ ਦਾਂਗੇ, ਘਰੋਂ ਨਹੀਂ ਨਿਕਲਣ ਦੇਣਾ। ਤੇ ਤੁਹਾਡੇ ਹਲਕ ਦੇ ਵਿੱਚੋਂ ਇਹ ਜਾਣਕਾਰੀ ਕਿਵੇਂ ਕੱਢ ਕੇ ਲੈ ਕੇ ਆਉਣੇ Punjab ਦੀ ਸੇਫਟੀ ਔਰ ਸਿਕਿਉਰਿਟੀ ਦੇ ਲਈ, ਇਹਦੇ ਲਈ Punjab ਸਰਕਾਰ, ਆਮ ਆਦਮੀ ਪਾਰਟੀ ਤੇ Punjab ਪੁਲਿਸ ਤੋਂ ਵਚਨਬੱਧ ਹੈ। ਸੋ ਇੰਨੇ ਸ਼ਬਦਾਂ ਦੇ ਨਾਲ ਮੇਰੇ ਵੀਰੋ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।